ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਅਸੀਂ ਵੀ ਸਾਰੇ ਠੀਕ ਠਾਕ ਆ ਜੀ। ਟਾਈਮ ਹੋ ਗਿਆ ਭਾਈ ਸ਼ਾਮ ਦੇ, ਇੱਥੇ ਵੱਜ ਗਏ ਤਿੰਨ ਤੇ ਦੋ ਵਾਲੀ ਚਾਹ ਆਪਾਂ ਪੀ ਲਈ ਤੇ ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ। ਤੇ ਮੈਂ ਲੱਗ ਗਈ ਜੀ ਸੂਟ ਰੈਡੀ ਕਰਨ। ਪਹਿਲਾਂ ਮੈਂ ਆਹ ਵਾਲਾ ਰੈਡੀ ਕਰ ਰਹੀ ਹਾਂ ਤੇ ਇਸ ਤੇ ਆਹ ਵਾਲੀ ਲੈਸ ਲਾਉਂਗੀ ਮੈਂ ਘੇਰੇ ਤੇ, ਤੇ ਮੈਨੂੰ ਵਧੀਆ ਲੱਗੀ ਇਹ ਲੈਸ, ਮੈਂ ਕਿਹਾ ਚੱਲ ਘੇਰੇ ਤੇ ਲਾ ਲਾਂਗੇ, ਦੇਖਦੇ ਹਾਂ ਬਾਕੀ ਲਾ ਕੇ ਕਿ ਕਿਵੇਂ ਦਾ ਬਣਦਾ, ਕਿਹੋ ਜਿਹੀ ਲੁੱਕ ਆਉਂਦੀ ਹੈ ਇਹਦੀ, ਫਿਰ ਤੁਹਾਡੇ ਨਾਲ। ਅੱਜ ਮੈਂ ਸਲਵਾਰ ਸਿਉਂਤੀ ਤੇ ਕੱਲ ਨੂੰ ਸੂਟ ਰੈਡੀ ਕਰ ਲੂੰਗੀ ਜਮਾ ਸਿਉਂ ਕੇ। ਅੱਜ ਜੀ ਬਸ ਕੁਛ ਤਾਂ ਮਸ਼ੀਨ ਕਈ ਦਿਨਾਂ ਤੋਂ ਵੀ ਚਲਾਈ ਹੈ ਨਾ, ਕਈ ਮਹੀਨਿਆਂ ਤੋਂ ਹੀ, ਜਦੋਂ ਦਾ ਮੈਂ ਪਹਿਲਾਂ ਵਾਲੇ ਸੂਟ ਸਿਉਂਤੇ ਕੋਈ ਸਿਉਂਤਾ ਹੀ ਨਹੀਂ। ਫਿਰ ਅੱਜ ਇਹਨੂੰ ਤੇਲ ਤੂਲ ਲਾਇਆ, ਸਾਫ਼ ਕਰੀ ਚੰਗੀ ਤਰ੍ਹਾਂ, ਠੀਕ ਹੈ। ਫਿਰ ਥੋੜ੍ਹਾ ਜਿਹਾ ਟਾਈਮ ਧੁੱਪੇ ਖੋਲ੍ਹ ਕੇ ਜੇ ਰੱਖੀ ਤੇ ਐਂ ਕਰਦੇ ਕਰਦੇ ਮੈਨੂੰ ਸਾਢੇ ਬਾਰਾਂ ਹੋ ਗਏ, ਠੀਕ ਆ। ਤੇ ਫਿਰ ਤਾਂ ਕਰਕੇ ਜੇ ਮੈਂ ਗਿਆਰਾਂ ਵਜੇ ਦੀ ਉਹਦੀ ਬਹਿ ਜਾਂਦੀ ਵੀ ਨਾ ਮਸ਼ੀਨ ਉਹ ਕਰਨੀ ਹੁੰਦੀ, ਫਿਰ ਮੈਂ ਸੂਟ ਰੈਡੀ ਕਰ ਦਿੰਦੀ ਅੱਜ ਸਾਰਾ। ਤੇ ਤਾਂ ਕਰਕੇ ਫਿਰ ਅੱਜ ਕੱਲ੍ਹ ਹੀ ਸਲਵਾਰ ਹੀ ਰੈਡੀ ਹੋਈ। ਤੇ ਬਸ ਜੀ ਹੁਣ ਉੱਠਦੀ ਹਾਂ, ਸਲਵਾਰ ਰੈਡੀ ਕਰਕੇ ਭਾਂਡੇ ਭੁੰਡੇ ਚੱਕਦੀ ਹਾਂ ਤੇ ਜਸ਼ਨ ਦੇ ਡੈਡੀ ਨੀਰਾ ਪਾਈ ਜਾਂਦੇ ਆ। ਤੇ ਫਿਰ ਆਪਾਂ ਦਾਲ ਸਬਜ਼ੀ ਦਾ ਦੇਖਦੇ ਹਾਂ। ਦਾਲ ਸਬਜ਼ੀ ਮਾਮਾ ਆਇਆ ਸੀਗਾ, ਮੰਮੀ ਦੀ ਭੂਆ ਨਾ ਇੱਧਰ ਘੁੱਕੇ ਵਾਲੀ, ਤੇ ਉਹ ਆਇਆ ਸੀ ਉਹਦਾ ਮੁੰਡਾ ਭੂਆ ਦਾ ਮਾਮਾ, ਤੇ ਉਹ ਬੈਠਾ ਰਿਹਾ। ਅਸੀਂ ਕਰਨ ਲੱਗ, ਮੈਂ ਕਹਿਣ ਲੱਗ ਗਈ, ਮੈਂ ਕਿਹਾ ਦਾਲ ਸਬਜ਼ੀ ਨਹੀਂ ਲਿਆਏ, ਮੈਂ ਕਿਹਾ ਤੁਸੀਂ ਅੱਜ ਰਾਸ਼ਨ ਲੈਣ ਗਏ ਸੀਗੇ ਉੱਧਰ, ਤੇ ਮੈਂ ਕਿਹਾ ਵੀ ਆਉਂਦੇ ਦਾਲ ਸਬਜ਼ੀ ਲੈ। ਮਾਮਾ ਕਹਿੰਦਾ ਭਾਈ ਆਪਣੇ ਗਾਜਰਾਂ ਖੜੀਆਂ ਵਾਧੂ, ਤੇ ਹੁਣ ਨੀਰਾ ਨੀਰਾ ਚਾਰਾ ਪਾ ਕੇ ਲੈ ਕੇ ਜਾਣ ਲੈ ਕੇ ਆਉਣਗੇ ਜਸ਼ਨ ਦੇ ਡੈਡੀ ਗਾਜਰਾਂ, ਅੱਜ ਗਾਜਰਾਂ ਧਰਾਂਗੇ। ਤੇ ਮਾਮੇ ਨੂੰ ਅਸੀਂ ਦੋ ਤਿੰਨ ਫੁੱਲ ਗੋਭੀ ਦੇ ਤੋੜ ਕੇ ਦੇ ਤੇ ਅੱਜ ਮਾਮੇ ਕੇ ਗੋ ਪੰਜ ਪੰਜ ਫੁੱਲ ਜਸ਼ਨਾ ਕਹਿੰਦਾ ਮੰਮ ਜਸ਼ਨ ਨੇ ਤੋੜ ਕੇ ਦਿੱਤੇ ਆ, ਤੇ ਨਿੱਕੇ ਸੀਗੇ, ਦੇਖ ਕੇ ਆਈ ਸੀ ਮੈਂ।
ਨਿੱਕੇ ਨਿੱਕੇ ਹੀ ਸੀਗੇ।
ਤੇ ਪੰਜ ਫੁੱਲ ਕਹਿੰਦਾ ਦੇ ਤੇ ਤੋੜ ਕੇ। ਤੇ ਤੇ ਹੁਣ ਜਸ਼ਨ ਦੇ ਡੈਡੀ ਜਾਣਗੇ, ਕੋਲੇ ਹੀ ਹੈ ਜੀ ਘੁੱਕੇ ਵਾਲੀ ਆਪਾਂ ਨੂੰ ਜਮਾ ਨੇੜੇ ਹੀ। ਘੁੱਕੇ ਵਾਲੀ ਤਾਂ ਪਿੰਡ ਤਾਂ ਗਾਂਹ ਪੈ ਜਾਂਦਾ, ਮਾਮੇ ਕੀ ਢਾਣੀ ਉਰੀ ਹੈ ਜਮਾ ਨਾਲੀ ਤੇ ਜਮਾ ਕੋਲੇ ਹੀ ਪੈ ਜਾਂਦੀ ਆਪਾਂ ਨੂੰ, ਬਾਹਲੀ ਦੂਰ ਹੈ ਨਹੀਂ। ਜਿੰਨੇ ਬਸ ਜਿੰਨੀ ਜਿੰਨੀ ਕੁ ਬਾਟ ਆਪਾਂ ਨੂੰ ਪਿੰਡ ਪੈਂਦਾ, ਭੈਣ ਕਾ ਘਰ ਪੈਂਦਾ, ਬਸ ਇੰਨੀ ਕੁ ਬਾਟ ਮਸਾਂ ਹੀ।
ਘੱਟ ਹੀ ਆ ਉਹ ਤਾਂ।
ਹਾਂ, ਇੰਨੀ ਕੁ ਬਾਟ ਹੀ ਹੋਊਗੀ।
ਮੈਨਰ ਤਿੱਕਰ ਤਾਂ ਆਪਣੇ ਖੇਤ ਹੀ ਆ, ਮੈਨਰ ਤੋਂ ਹੀ ਮੰਨ ਲਾ।
ਹਾਂ, ਕੋਲ ਹੀ ਆ ਬਸ। ਤੇ ਲੈ ਆਉਣਗੇ ਗਾਜਰ ਰੱਜ ਦੇ, ਜੇ ਤਾਂ ਵਾਹਵਾ ਲਿਆਂਦੀ ਤਾਂ ਸੁੱਕੀ ਬਣਾਵਾਂਗੇ।
ਕਿਉਂਕਿ ਤਰੀ ਵਾਲੀ ਸਬਜ਼ੀ ਵਾਸਤੇ ਭਾਈ ਲਸਣ ਚਾਹੀਦੀ ਹੈ ਬੁੰਗੜੀਏ, ਤੇ ਲਸਣ ਆਪਣੀ ਖਤਮ ਹੋਈ ਪਈ ਹੈ।
ਤੇ ਲਾਈ ਤਾਂ ਹੈ ਨਹੀਂ।
ਹੋਰ ਲਾਈ ਨਹੀਂ ਐਤਕੀ ਲਸਣ ਆਪਣੇ ਪਾਪੇ ਨੇ ਉਹ ਕਰਾਈ ਐਵੇਂ, ਕਹਿੰਦਾ ਕੀ ਕਰਨੀ ਹੈ ਲਾ ਕੇ, ਸਸਤੀ ਕਰ ਦੇਣਗੇ ਲਸਣ ਅੱਗੇ ਵਾਧੂ ਵਾਲਿਆਂ ਨੇ ਲਾ ਲਈ ਐਤਕੀ।
ਮਹਿੰਗੀ ਹੋ ਰਹੀ ਹੈ, ਸੌ ਰੁਪਏ ਕਿਲੋ।
ਤੇ ਹੋਰ ਮਹਿੰਗੀ ਪਤਾ ਹੀ ਨਹੀਂ ਕੀ ਕਿੰਨੇ ਸੌ ਰੁਪਏ ਦਾ ਕਿੱਥੇ, ਬਾਹਲੀ ਮਹਿੰਗੀ ਹੋ ਗਈ।
ਸੌ ਹੈ, ਨਹੀਂ ਚਾਰ ਸੌ, ਪਤਾ ਨਹੀਂ ਸੌ ਹੈ।
ਬਾਹਲੀ ਮਹਿੰਗੀ ਹੈ ਪੁੱਤ, ਸੌ ਕਿੱਥੇ।
ਬੀਬੀ, ਲਸਣ ਕਿੰਨੇ ਰੁਪਏ ਕਿਲੋ ਹੈ? ਸਾਢੇ ਤਿੰਨ ਸੌ।
ਸਾਢੇ ਤਿੰਨ ਸੌ ਹੈ ਫੇਰ, ਸਾਢੇ ਤਿੰਨ ਸੌ ਰੁਪਏ ਕਿਲੋ ਹੈ। ਬਸ ਜੀ ਲਾਈ ਨਹੀਂ ਐਤਕੀ। ਹੁਣ ਮੈਂ ਕਹੀ ਜਾਂਦੀ ਸੀ ਅੱਜ ਘਰੇ ਅਸੀਂ ਗੱਲਾਂ ਕਰੀ ਜਾਂਦੇ ਸੀ, ਮੈਂ ਕਿਹਾ ਡੈਡੀ ਨੂੰ ਕਹਿਣੇ ਆ ਵੀ ਡੈਡੀ ਸਾਰੀ ਸਬਜ਼ੀ ਲਾ ਦੇ ਭਾਈ ਹੁਣ ਟਾਈਮ ਨਾਲ ਹੀ ਗਾਂ ਵਾਲੀ ਰੁੱਤ ਦੀ ਸਾਰੀ ਏ ਟੂ ਜ਼ੈਡ। ਬੱਲਾਂ ਤਾਂ ਆਪਣੇ ਹੋਈਆਂ ਪਈਆਂ ਪਿਛਲੇ ਗੇੜੇ ਜਿਹੜੇ ਕੱਦੂਆਂ ਦੇ ਬੱਲਾਂ ਲੱਗਣ ਲੱਗ ਜਾਣਗੇ ਪੁੱਤ ਬਸ ਹੁਣ।
ਕੱਦੂ ਹੁਣ ਲੱਗਣਗੇ?
ਕੱਦੂ, ਤੋਰੀਆਂ, ਭਿੰਡੀਆਂ, ਫਲੀ
ਕੱਦੂ ਤਾਂ ਨਹੀਂ ਲਾਉਂਦੇ ਜੋ ਰੋਜ਼ ਹੀ ਕੱਦੂ, ਰੋਜ਼ ਹੀ ਕੱਦੂ।
ਕੱਦੂ ਹੈ ਐਡੀ, ਪਤਾ ਹਰੀ ਸਬਜ਼ੀ 'ਚ ਕਿੰਨੀ ਤਾਕਤ ਹੁੰਦੀ ਹੈ, ਵਿਟਾਮਿਨ ਦੀ।
ਹੈ ਮੰਮੀ, ਬੈਂਗਣ ਆਪਣਾ ਬਾਹਲਾ ਵੱਡਾ ਹੋ ਰਿਹਾ ਇੱਕ।
ਹੂੰ ਦੇਖਿਆ ਮੈਂ, ਇੱਕੋ ਹੀ ਲੱਗਿਆ ਹੈ ਇੱਕ ਹੁਣ ਆਪਣੇ ਕਿਸ ਕੰਮ ਦਾ।
ਭੁਰਜੀ।
ਇੱਕ ਦੀ ਕਿਹੜੀ ਭੁਰਜੀ ਬਣਦੀ?
ਇੱਕ ਜਣੇ ਦੀ ਤਾਂ ਬਣੀ ਉਹ ਹੈ ਵੀ ਗੱਡਾ ਫਿਰ।
ਅੱਛਾ, ਖਾਣੀ ਹੈ ਤੂੰ?
ਮੈਂ ਖਾਧੀ ਨਹੀਂ ਕਦੇ। ਕਿਹੋ ਜਿਹੀ ਹੁੰਦੀ ਹੈ?
ਪੁੜਥਾ ਬਣਦਾ ਪੁੜਥਾ,
ਕਿਹੋ ਜਿਹੀ ਹੁੰਦੀ ਹੈ?
ਵਧੀਆ ਹੁੰਦਾ, ਠੀਕ ਹੁੰਦਾ।
ਠੀਕ ਆ।
ਹਮ।
ਕੱਦੂ ਨਾਲ ਦਾ ਤਾਂ ਨਹੀਂ ਹੁੰਦਾ?
ਨਾ ਨਾ, ਸੁੱਕੀ ਸਬ ਸੁੱਕੀ ਬਣਦੀ ਹੈ।
ਕਿਹੋ ਜਿਹਾ ਟੇਸਟ ਹੁੰਦਾ?
ਉਹਨੂੰ ਪਹਿਲਾਂ ਤਾਂ ਸਵਾਹ ਦੇ ਵਿੱਚ, ਅੱਗ ਦੇ ਵਿੱਚ ਵੀ ਵਿੱਚ ਸੱਟਣਾ ਪੈਂਦਾ, ਜਿਵੇਂ ਆਪਾਂ ਆਲੂ ਬਾ ਭੁੰਨਦੇ ਆ ਉਵੇਂ ਭੁੰਨ ਲਏ।
ਹੂੰ। ਹੂੰ। ਨਾ ਜਿਵੇਂ ਉਹ ਕੀ ਨਾਂ ਨੇ ਸ਼ ਉਹ ਸ਼ਕਰਗੰਦ।
ਉਹ ਹੁੰਦੀ ਆ ਸ਼ਕਰਗੰਦੀ।
ਸ਼ਕਰਗੰਦੀ।
ਹਾਂ, ਉਹਨੂੰ ਉਹ ਫਿਰ ਉੱਤੋਂ ਉਹਦੇ ਛਿਲਕਾ ਲਾ ਲਏ, ਛਿਲਕਾ ਲਾ ਕੇ ਫਿਰ ਉਹਨੂੰ ਕੁੰਡੇ 'ਚ ਕੁੱਟ ਲਏ। ਬਸ ਫਿਰ ਤੜਕਾ ਲਾਉਣੇ ਆ ਜਿਵੇਂ ਉਵੇਂ ਤੜਕਾ ਲਾ ਦੇ, ਲਸਣ ਗੰਢਾ ਪਾ ਕੇ। ਹੂੰ
ਹੂੰ।
ਫਿਰ ਬਣਦਾ ਪੁੜਥਾ। ਲਓ ਜੀ, ਆਪਾਂ ਇੱਧਰ ਇੱਥੇ ਲੈਣ ਆਏ ਛਟੀਆਂ। ਉਹ ਨਾ ਛਟੀਆਂ ਅੱਗ ਜੀ ਨਹੀਂ ਮੱਚਦੀ ਉਹਨਾਂ ਨਾਲ, ਧੂੰਆਂ ਧੂਖਣ ਜਿਹਾ ਪਿਆ ਰਹਿੰਦਾ ਰੋਟੀ ਪਕਾਉਣੇ ਜਦੋਂ। ਹੁਣ ਆਹ ਕਰੜੀਆਂ ਜਿਹੀਆਂ ਛਟੀਆਂ ਦੀ ਵਧੀਆ। ਅੱਜ ਆਪਣੀ ਜਿੱਥੇ ਆਹ ਕਣਕ ਆ, ਇੰਨੇ ਕੁ ਥਾਂ 'ਚ ਨਰਮਾ ਸੀਗਾ। ਇੱਥੇ ਕਣਕ ਦਿਖਾ ਓਏ ਆਪਣੀ ਇੱਧਰ। ਇੱਥੇ ਨਰਮਾ ਸੀ ਪਿਛਲੇ ਕੇ ਉਦੋਂ, ਤੇ ਉਹਦੀਆਂ ਛਟੀਆਂ ਇਹ ਫਿਰ ਇੱਥੇ ਹੀ ਲਾਤੀਆਂ, ਥੋੜੀਆਂ ਜਿਹੀਆਂ ਸੀਗੀਆਂ। ਤੇ ਫਿਰ ਆਪਾਂ ਇੱਥੋਂ ਲੈ ਉਹ ਉੱਥੇ ਆਪਣੀ ਢਾਣੀ ਹੈਗੀ। ਮੱਛਰ ਹੀ ਮੱਛਰ ਹੈ। ਨਰਮਾ ਤਾਂ ਛਟੀਆਂ ਛੋਟੀਆਂ ਛੋਟੀਆਂ, ਛੋਟਾ ਛੋਟਾ ਸੀ ਨਰਮਾ।
ਫੈਲਿਆ ਬਾਅਦ ਚ ਸੀਗਾ ਹਨਾ, ਉਹ ਤਾਂ ਐਂ ਲੱਗਦਾ ਸੀ ਵਾਹਵਾ ਹੋਣਗੀਆਂ ਛਟੀਆਂ।
ਹੋਰ ਜੀ ਉੱਥੇ ਅੱਗ ਹੀ ਨਹੀਂ ਮੱਚਦੀ, ਦੋ ਦਿਨ ਹੋ ਗਏ ਧੂੰਆਂ ਧੁੱਖਣ ਜਿਹਾ ਹੀ ਪਿਆ ਰਹਿੰਦਾ।
ਲਓ ਜੀ, ਵਿੱਚ ਵਿੱਚ ਤਾਂ ਗਾਜਰਾਂ ਪਾਵਾ। ਮੈਂ ਤਾਂ ਆਈ ਸੀਗਾ ਪੂਰਾ ਉਹ, ਮੈਂ ਕਿਹਾ ਗਾਜਰਾਂ ਵਧੀਆ ਹੋਣੀਆਂ, ਜਿਹੜੇ ਹਿਸਾਬ ਨਾਲ ਮਾਮਾ ਆਂਹਦਾ ਸੀ ਗਾਜਰਾਂ ਬਹੁਤ ਆਪਣੇ ਗਾਜਰਾਂ ਗਾਜਰਾਂ ਦੇ ਏਡੀਆਂ
ਕਿਉਂ ਐਡੀਆਂ ਐਡੀਆਂ ਥੋੜੀ ਨੇ ਸਾਰੀਆਂ।
ਆ ਵਿੱਚ ਤਾਂ ਹੈਗੀਆਂ ਵੀ ਐ ਵਾਹਵਾ ਹੈ। ਪਰ ਮੈਂ ਸਬਜ਼ੀ ਮੈਨੂੰ ਲੇਟ ਹੋ ਗਿਆ, ਟਾਈਮ ਸਾਢੇ ਚਾਰ ਹੋਣ ਵਾਲੇ ਆ।
ਔਖੀ ਧਰੀ ਹੋਊ ਮੇਰੇ ਹਿਸਾਬ ਨਾਲ।
ਚੀਰਨ ਤੇ ਟਾਈਮ ਬਾਹਲਾ ਲੱਗੂਗਾ ਤਾਂ ਬਣ ਬਣ ਤਾਂ ਉਹਦੀ ਜਾਣਗੀਆਂ, ਘਰ ਦੀ ਗਾਜਰ ਉਹਦੀ ਬਣ ਜਾਂਦੀ ਹੈ, ਟਾਈਮ ਤਾਂ ਨਹੀਂ ਲੱਗਦਾ।
ਹਾਂ,
ਗੱਲ ਕਰ ਚੀਰਨ ਤੇ ਟਾਈਮ ਲੱਗੂਗਾ। ਲੈ ਆ ਵਿੱਚ ਐਡੀਆਂ ਐਡੀਆਂ ਦਾ ਕੀ ਲਿਆਉਣ ਲੱਗੀ ਸੀ?
ਉਹ ਫਿਰ ਕੀ ਹੈ?
ਫੇਰ ਕੀ ਹੈ, ਦੋ ਦੋ ਫਾੜੀਆਂ ਬਣਨਗੀਆਂ ਇਹਨਾਂ ਨੂੰ।
ਦੋ ਕਿਉਂ ਤਿੰਨ?
ਸੁੱਕੀ ਬਣਾਵਾਂਗੇ ਜੀ ਗਾਜਰਾਂ ਦੀ। ਖਾ ਲੇਗਾ ਸੁੱਕੀ?
ਮੈਂ ਕਿਤੇ ਦੁੱਧ ਵਾਲੀ ਨੂੰ ਤਾਂ ਨਾ ਹੈ, ਸੁੱਕੀ ਨੂੰ ਸਹੀ ਹੈ।
ਸੁੱਕੀ ਸਹੀ ਹੈ, ਦੁੱਧ ਵਾਲੀ ਨੂੰ ਨਾ ਹੈ।
ਹੂੰ।
ਠੀਕ ਹੈ ਭਾਈ। ਲਓ ਜੀ, ਸੁੱਕੀ ਬਣਾਵਾਂਗੇ ਫਿਰ, ਛੋਟੀਆਂ ਛੋਟੀਆਂ ਗਾਜਰਾਂ ਕੜਾਂਗੇ। ਕੱਲ ਨੂੰ ਤਾਂ ਇਹ ਨਿੱਕੀਆਂ ਨਿੱਕੀਆਂ ਉਹੀ ਹੋ ਜਾਣਗੀਆਂ।
ਸਾਰੀ ਚੱਕਦੀ,
ਨਹੀਂ ਨਹੀਂ, ਜਮੀ ਸੁੰਗੜ ਜਾਣਗੀਆਂ।
ਸਾਰੀ ਚੱਕਦੀ।
ਤੇ ਹੋਰ ਸੁੱਕੀ ਤਾਂ ਫਿਰ ਆਪਣੇ ਪਤਾ ਹੀ ਹੈ ਕਿੰਨੀ ਸਬਜ਼ੀ ਖਾਂਦੇ ਆ, ਬਾਟੇ ਭਰ ਭਰ ਖਾਂਦੇ। ਆਪਣੇ ਕੋਈ ਥੋੜੀ ਸਬਜ਼ੀ ਖਾਣ ਵਾਲਾ ਤਾਂ ਹੈ ਨੀ।
ਹੂੰ।
ਸਹੀ ਹੈ।
ਪੰਜ ਜਣੇ ਐ।
ਧਨੀਆ ਧੁਨੀਆ ਹੈ ਨਹੀਂ ਕੋਈ ਜਸ਼ਨ?
ਉਹ ਤਾਂ ਮੰਗੀ ਜਾਂਦੇ ਸੀ।
ਧਨੀਆ
ਤੁਹਾਡੇ ਹੈਗਾ ਕਿਤੇ ਨਹੀਂ?
ਸਾਡੇ ਤਾਂ ਉਹ
ਉਹਨਾਂ ਨੇ ਲੱਖ ਨਹੀਂ ਵੀ ਰੱਖੇ ਦੋ ਤਿੰਨ ਮਹੀਨੇ।
ਆਪ ਨਹੀਂ ਹੋਇਆ ਧਨੀਆ ਸਾਬ ਐ।
ਉਹਨਾਂ ਦਾ ਗੰਦਾ ਪਾਣੀ ਕਿੱਥੋਂ ਹੋਊਗਾ?
ਬੰਬੀ ਦਾ ਸਹੀ ਸਾਫ ਹੈ, ਵਧੀਆ ਬੰਬੀ ਦਾ।
ਮੈਂ ਤਾਂ ਪਾਣੀ ਭਾਲਦਾ ਸਬਜ਼ੀ
ਬੰਬੀ ਕੇ ਲਾਈ ਕਿਹੜੇ ਪਾਸੇ ਹੈ?
ਘਰੇ ਆ ਇਹਨਾਂ ਦੇ।
ਘਰੇ ਅੰਦਰ?
ਅੰਦਰ ਤਾਂ ਨਹੀਂ, ਲੱਗੀ ਕੋਲੇ ਹੋਊ ਕਿਤੇ।
ਜੱਗੇ ਘਰੇ ਹੀ ਆ।
ਹਾਂ, ਅੰਦਰ ਕਿੱਥੇ ਆ ਉਹਦੇ ਕਮਰਿਆਂ 'ਚ।
ਨਾ ਨਾ, ਅੰਦਰ ਹੀ ਹੋ ਗਿਆ ਫਿਰ ਉਹ।
ਲਓ ਜੀ, ਸਬਜ਼ੀ ਮੈਂ ਧਰਤੀ ਤੇ ਗਾਜਰਾਂ ਆਪਦੇ ਪਾਣੀ ਛੱਡ ਗਈਆਂ। ਬਸ ਆ ਪਾਣੀ ਸੁੱਕਦੇ ਸੁੱਕਦੇ ਸਬਜ਼ੀ ਬਣ ਜੂਗੀ। ਲਓ ਜੀ, ਸੁੱਕੀ ਤਾਂ ਬਹੁਤ ਸਵਾਦ ਬਣਦੀ ਹੈ। ਜੀਰਾ ਜੂਰਾ ਪਾਤਾ, ਜਮੈਣ ਹੈ ਨਹੀਂ ਸੀ, ਨਹੀਂ ਜਮੈਣ ਹੁੰਦੀ ਤਾਂ ਵਧੀਆ ਬਣਦੀ ਫਿਰ। ਹਜੇ ਹੁਣੀ ਨਾ ਤੜਕਾ ਲਾਇਆ ਤੇ ਗਾਜਰਾਂ ਪੋਲੀਆਂ ਹੋ ਵੀ ਗਈਆਂ। ਲਓ ਜੀ, ਰੋਟੀਆਂ ਲੱਗ ਗਿਆ ਆਪਾਂ। ਤੇ ਪਾਣੀ ਤਾਂ ਨਹੀਂ ਅੱਜ ਜਸ਼ਨ ਦੇ ਡੈਡੀ ਨੇ ਪਿਆ ਤਾ, ਕਹਿੰਦਾ ਭੁੱਖ ਲੱਗੀ ਪਈ ਹੈ, ਅਗਰ ਤੁਸੀਂ ਰੋਟੀ ਲੱਗ ਗਏ।
ਇੱਕ ਤਾਂ ਦੁਪਹਿਰੇ ਉਹ ਹੋ ਜਾਂਦਾ, ਜੇ ਤਾਂ ਰੋਟੀ ਖਾ ਲੈਂਦੇ ਆ ਫਿਰ ਹੱਥ ਨਾਲ ਹੀ ਰੋਟੀ ਦੀ ਭੁੱਖ ਜੀ ਮਰ ਜਾਂਦੀ ਹੈ, ਤੇ ਜੇ ਨਹੀਂ ਖਾਂਦੇ ਫਿਰ ਖੋ ਪੈਂਦੀ ਟਾਈਮ ਨਹੀਂ। ਇੰਨੇ ਗੰਢੇ ਮੈਂ ਮਰ ਜਾ।
ਉਹ ਪਤਾ ਖਾਂਦਾ ਨਹੀਂ ਕੋਈ ਖਾਂਦਾ।
ਦਿਖਾਈ ਉਧਰ ਕੈਮਰੇ 'ਚ, ਦੇਖੋ ਜੀ।
ਦੇਖੋ ਇੰਨੇ ਮਹਿੰਗੇ ਗੰਢੇ ਤੇ ਐਂ ਚੱਕੀ ਤੁਰਿਆ ਆਉਂਦਾ।
ਆਏ ਆਏ ਖਾਂਦਾ ਸਾਡਾ ਜਸ਼ਨ।
ਮੈਂ ਕੀ ਖਾਂਦਾ ਗੱਲਾਂ।
ਹੂੰ ਕੌੜੇ ਹੋਣਗੇ, ਚਿੱਟੇ ਜਿਹੇ ਲਿਆਉਣੇ ਸੀਗੇ ਭਾਲ ਕੇ, ਬਾਹਲੇ ਲਾਲ ਕੌੜੇ ਜਾਂ ਕਰਦ ਵੀ ਪਾ ਲਿਆ, ਨਾਲੇ ਥਾਲ ਲਿਆ, ਬਾਟੀ ਲਿਆ ਮੇਰਾ ਪੁੱਤ।
ਲੈ ਕਰ ਦੇਣਾ।
ਪਾਪੇ ਨਾਲ ਹੀ ਖਾਏਗਾ ਲਿਆ ਫਿਰ।
ਵੱਡਾ ਥਾਲ ਲੈ ਆਈ।
ਆ ਪਿਆ ਇੱਕ ਤਾਂ ਬਾਹਰ ਓਏ।
ਆ ਲੈ ਲਾ, ਬਾਹਰ ਪਿਆ ਵੱਡਾ। ਛੋਟੇ ਜਿਹੇ ਨਹੀਂ
ਆਪ ਕਿਸ ਦਾ
ਹਾਂ, ਇੱਥੇ ਛੋਟੇ ਆ ਦੋਨੇ ਬਾਹਰ, ਦੋਨੇ ਪਏ ਆ ਬਾਹਰ ਵੱਡੇ, ਇੱਕ ਤਾਂ ਇੱਥੇ ਪਿਆ ਮਿਰਚਾਂ ਦਾ।
ਸਮਾਨ ਨਹੀਂ ਬਣਾਈ। ਫਿਰ ਸਮਾਨ ਨਹੀਂ ਲੱਗਦਾ ਇੰਨਾ।
ਖਾਉ ਲਿਆ ਕਰ ਲਾ।
ਦੁੱਧ ਲੱਗ ਰਿਹਾ ਹੀ ਹੈ।
ਹੂੰ
ਉਹ ਤਾਂ ਨਹੀਂ।
ਟੂਣਾ ਮਾਰ ਲਾ।
ਆਓ ਤਾਂ ਆ ਥਾਲ ਉੱਤੇ ਧਰ ਦੂੰ ਮਾਰ ਲੈ।
ਨਾ ਮਸਾਂ ਮਿਰਚਾ ਕਮਲਿਆ
ਦੁੱਧ ਨਹੀਂ ਹੋਣਾ, ਉਹ ਵੀ ਵਹਿਮ ਹੈ।
ਹੋਰ ਕੁਛ ਲੱਗ ਰਿਹਾ।
ਓਏ ਉਹ ਸੀ, ਇਹ ਚ ਗਾਜਰਾਂ ਨਹੀਂ ਧਰੀਆਂ ਸੀਗੀਆਂ, ਉਹ ਮਾੜਾ ਮੋਟਾ ਹੋਊਗਾ ਗਾਜਰ ਦਾ ਛਿਲਕਾ ਜਿਹਾ।
ਹੂੰ। ਮੈਂ ਪਾਣੀ ਫੜਾ ਕੇ।
ਹੋਰ ਹੀ ਲੈ ਬਿੰਗ ਤੜਿੰਗੇ ਜਿਹੇ ਭੁੱਕਾਂ ਕੱਢੀ ਆਉਂਦੇ ਨੇ ਵੀ ਪੁੱਤੇ ਨਵੇਂ ਲਏ ਆ ਇਹ।
ਕੱਢਣਗੇ ਹੁਣ।
ਇਹ ਪਿਓ ਪੁੱਤ ਦੋਨੇ ਜੀ ਗੰਢੇ ਬਿਨਾਂ ਰੋਟੀ ਨਹੀਂ ਖਾਂਦੇ। ਇਹਨਾਂ ਦੋਨਾਂ ਨੇ ਖਾਣਾ ਹੀ ਖਾਣਾ ਗੰਢਾ। ਆਖ ਦਿੰਦੇ ਗੰਢੇ ਬਿਨਾਂ ਰੋਟੀ ਨਹੀਂ ਤਾਂ ਸਾਨੂੰ ਸਵਾਲ ਹੈ।
ਇੰਨੇ ਕਮਲੇ ਹੋਣ।
ਪਹਿਲਾਂ ਪਿਛਲੇ ਗੇੜੇ ਸਾਡੇ ਗੰਢੇ ਨਾ ਵਾਹਵਾ ਟਾਈਮ ਦੇ ਗੱਟਾ ਲਿਆ ਸੀ ਤੇ ਇੰਨੇ ਕੌੜੇ ਹੋ ਗਏ ਉਹ ਤੇ ਖਾ ਹੀ ਗਏ ਭਾਈ ਇਹ ਤਾਂ। ਇਹਨਾਂ ਨੇ ਗੰਢੇ ਨਹੀਂ ਛੱਡੇ। ਲਓ ਬਾਹਰ ਰੱਖ ਲਓ।
ਹਾਂ ਰੱਖ ਲਓ। ਪਾਣੀ ਲੈ ਗਿਆ।
ਹਾਂ, ਧਰਿਆ ਆ।
ਬਸ ਨੂੰ ਧਰ ਲਾ ਭੋਰਾ।
ਨੂਨ ਪਾਉਣਾ ਤਾਂ ਪਾ ਲਾ ਗੰਢਿਆਂ ਦੇ
ਹੂੰ।
ਉੱਤੇ ਹੀ ਪਾ ਕੇ ਲੈ ਜਾ, ਥਾਲ 'ਚ ਬਾਹਲਾ ਜਾਂਦਾ।
ਹੋਰ ਫਿਰ ਉਹ ਐਵੇਂ ਹੀ ਜਾਂਦਾ।
ਹੋਰ ਮੁੜ ਕੇ ਥਾਲ 'ਚ ਹੀ ਪਿਆ ਰਹਿੰਦਾ ਕਿੰਨਾ।
ਨੂਨ ਹੀ ਖਤਮ ਹੋ ਗਿਆ।
ਹੋਰ ਹੂੰ
ਇੰਨਾ ਕੀ ਆ ਬਸ, ਹੋਰ ਹੈ ਨਹੀਂ ਗਾ।
ਗਾਉ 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 ਗੱਪ ਮਾਰੀ ਜਾਂਦਾ। ਮੈਨੂੰ ਪਤਾ ਹੀ ਨਹੀਂ, ਮੇਰੇ ਸਾਹਮਣੇ ਆ ਪਏ ਆ।
ਬੋਲਣਾ ਤਾਂ ਨੀ ਫਿਰ। ਗੰਢਾਂ ਦੀ ਭੁੱਖ ਲੱਗ ਜਾਂਦਾ ਪਾਉਣਾ
ਥੋੜਾ ਜਿਹਾ ਪਾ ਲਾ ਲੈ। ਇਹ ਕੀ ਤਰੀਕਾ ਹੈ?
ਗੰਢਿਆਂ ਨਾਲ ਨਹੀਂ ਸਾਗ ਰੁਕਦਾ ਤੂੰ ਤਾਂ।
ਲਾਈਟ ਵੀ ਲਾਉਣ ਲਓ ਜੀ।
ਲਾ ਦੇ ਆਲੀ।
ਹਾਂ, ਪਾ ਲਾ ਥੋੜਾ ਥੋੜਾ ਤੇ ਮੈਂ ਦਾਲ ਦਾਲ ਹੈ ਜੀ ਸੁੱਕੀ ਅੱਜ। ਦੇਖੀ ਸਾਰੇ ਥਾਲ ਚ ਕਰਾਂ ਕਿਵੇਂ ਐਂ ਭੁੱਕਦੇ ਹੁੰਦੇ ਪੁੱਤ,
ਉਹ ਸਾਰੇ ਛਾਣਾ ਦੇ।
ਹਾਂ,
ਨੀਵਾਂ ਕਰਕੇ। ਹਾਂ, ਬਸ ਬਹੁਤ ਹੈ। ਓਏ ਬਸ ਕਰ, ਖਾਰੇ ਹੋ ਜਾਣਗੇ ਜਮਾਂ।
ਅੱਧ ਫਰ ਲੱਗ ਜਾਂਦੇ ਵਾਲੇ ਹੁਣ ਨਾ।
ਉਹ ਮਾੜਾ ਹੁੰਦਾ ਵਾਲਾ ਨੂਣ,
ਇਹ ਤਾਂ ਚੰਗਾ ਹੁੰਦਾ।
ਆਉਂਦਾ ਚੰਗਾ।
ਵਾਲਾ ਨੂਣ ਮਾੜਾ ਹੁੰਦਾ।
ਤੇ ਬੰਦਾ ਕਰੀ ਜਾਂਦਾ ਸਾਡਾ ਕਰ ਜਾਂਦੇ ਆ, ਸਰੀਰ ਖਰਾਬ ਹੋ ਜਾਂਦਾ।
ਇਹ ਤਾਂ ਥੋੜੀਆਂ ਜਿਹੀਆਂ ਬਣੀਆਂ।
ਕਿੰਨੀਆਂ ਸੀ?
ਇਹ ਤਾਂ ਧਰ ਦਿੰਦਾ ਨਹੀਂ ਨਾ ਖਰਾਬ ਹੁੰਦਾ।
ਆਹ, ਇਹ ਤਾਂ ਉਵੇਂ ਉਨੀਆਂ ਬਣ ਗਈਆਂ ਜਿੰਨੀਆਂ ਆਪਾਂ ਕਰ ਦਿੰਦੇ
ਸੁੱਕੀ ਸਬਜ਼ੀ,
ਲੋ।
ਹਾਂ। ਮਾੜੀ ਮੋਟੀ ਤਾਂ ਤਰੀ।
ਤਰੀ ਨਹੀਂ ਹੁੰਦੀ ਇਹ ਚ। ਆਹ ਦੇ ਪੁੱਤ ਕਿਉਂ ਮੈਨੂੰ ਥੋੜੀ ਨੇੜੇ।
ਇਹਦਾ ਜਮੈਣ ਹੈ ਨਹੀਂ, ਬੜੀ ਸਵਾਦ ਬਣੀ ਜਮੈਣ ਨਾਲ, ਨਾਲੇ ਢਿੱਡ ਨਹੀਂ ਦੁਖਦਾ।
ਚਲੋ ਜੀ, ਇਸੇ ਦੇ ਨਾਲ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਇੱਥੇ ਐਂਡ। ਤੇ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।
ਲੈ ਜਾ।
ਲੈ ਪੁੱਤ ਲੈ।